ਬਾਪੂ ਗੁਲਾਬ ਸਿੰਘ ਜੀ, ਬਾਪੂ ਜੀ ਦਾ ਸਫ਼ਰ ਆ ਜਿਹੜਾ supneya da ghar 'ਚ ਸਿਰਫ ਦੋ ਦਿਨਾਂ ਦਾ ਸੀ। ਸੋਲਾਂ ਨੌ ਵੀਹ ਸੌ ਚੌਵੀ ਨੂੰ ਲੈ ਕੇ ਆਏ ਤੇ ਅਠਾਰਾਂ ਨੌ ਵੀਹ ਸੌ ਚੌਵੀ ਨੂੰ ਅਕਾਲ ਚਲਾਣਾ ਕਰ ਗਏ। ਹੱਡੀਆਂ ਦੀ ਮੁੱਠ, ਚਾਲੀ ਪੰਤਾਲੀ ਕਿਲੋ ਦਾ ਉਹ ਸਰੀਰ ਉੱਥੇ ਪਿਆ, ਸ਼ਾਇਦ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਬਾਪੂ ਗੁਲਾਬ ਸਿੰਘ ਦਾ ਕੁਛ ਪਤਾ ਨਹੀਂ ਲੱਗਿਆ ਵੀ ਉਹਦੇ ਮਾਪੇ ਕਿੱਥੇ ਸੀ, ਕਿੱਥੇ ਜੰਮਿਆ ਸੀ, ਕਿੱਥੇ ਭੈਣ ਭਰਾ, ਕਿੱਥੇ ਬੱਚੇ ਸੀ, ਕੁਝ ਵੀ ਪਤਾ ਨਹੀਂ ਲੱਗਿਆ। ਤੇ ਬਾਪੂ ਗੁਲਾਬ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ ਆਪਾਂ ਅਰਦਾਸ ਕਰੀਏ।
ਦਿਸੈ ਕਰਾ ਡਰਾਵਣਾ, ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ। ਇੱਕ ਡਾਕਟਰ ਹੁੰਦੇ ਆ, ਨਹੀਂ ਕੋਈ ਨਹੀਂ ਹੁੰਦਾ, ਉਹਦੇ ਕੋਲ ਕੌਣ ਹੁੰਦਾ? ਉਹਦੇ ਕੋਲ ਪਰਮੇਸ਼ਰ ਹੁੰਦਾ ਹੈ, ਉਹਦੇ ਕੋਲ waheguru ਹੁੰਦਾ ਹੈ। ਜਦੋਂ ਅਸੀਂ ਜਾਂਦੇ ਆ ਇਸ ਸੰਸਾਰ ਤੋਂ, ਉਦੋਂ ਵੀ ਸਾਡੇ ਕੋਲ ਕੌਣ ਹੁੰਦਾ ਹੈ? ਸਾਡੇ ਕੋਲ ਸਾਡਾ ਗੁਰੂ ਖੜਾ ਹੁੰਦਾ ਹੈ। ਤੂੰ ਸਿੱਖ ਬਣਿਆ ਨਾ ਮੇਰਾ, ਤਾਂ ਕੀ ਕਰੀ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉੱਠ ਹਰ ਨਾਮ ਧਿਆਵੈ। ਸਵੇਰ ਵੇਲੇ ਉੱਠ ਇਸ਼ਨਾਨ ਕਰ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਧਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਦਾ। ਕਹਿ ਨਾ ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਾਓ, ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਾਵੈ ਭਾਈ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਗੁਰੂ ਜੀ ਕਾ ਧਿਆਨ ਤਰ ਬੋਲਣਾ ਜੀ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦਾ ਪਾਵਨ ਮੁਖ ਵਾਕ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਘੱਲੈ ਆਵੈ ਨਾਨਕਾ ਸੱਦੇ ਉੱਠ ਜਿਹਦੇ ਮਹਾਵਾਕਾਂ ਅਨੁਸਾਰ ਆਪ ਜੀ ਦਾ ਭੇਜਿਆ ਹੋਇਆ ਜੀਵ ਬਾਪੂ ਗੁਲਾਬ ਸਿੰਘ ਜੀ ਨੂੰ ਜਿਤਨੀ ਵੀ ਸਵਾਸਾ ਰੂਪੀ ਕੁੰਜੀ ਲਿਖ ਕੇ ਇਸ ਸੰਸਾਰ ਵਿੱਚ ਭੇਜਿਆ ਸੀ, ਉਹਨਾਂ ਨੂੰ ਪੂਰੇ ਕਰਦਿਆਂ ਸੱਚੇ ਪਾਤਸ਼ਾਹ ਕੁਝ ਦਿਨ ਪਹਿਲਾਂ ਪਰਲੋਕ ਗਮਨ ਕਰ ਗਏ ਸਨ। ਸੱਚੇ ਪਾਤਸ਼ਾਹ ਜੀ ਭਾਈ ਸਾਹਿਬ ਭਾਈ gurpreet singh ਜੀ ਮਨੁੱਖਤਾ ਦੀ ਸੇਵਾ ਸੰਸਥਾ ਵੱਲੋਂ ਸੱਚੇ ਪਾਤਸ਼ਾਹ ਜੀਓ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਆਪ ਜੀ ਦੇ ਸੱਚੇ ਪਾਤਸ਼ਾਹ ਹਰਮੰਦਰਾਂ ਵਿਖੇ ਆਪ ਜੀ ਦੇ ਪਵਿੱਤਰ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾ ਜੀ ਦੇ ਜਪਾ ਜਾਪ ਆਪ ਜੀ ਦੇ ਹਰਮੰਦਰਾਂ ਵਿਖੇ ਸੱਚੇ ਪਾਤਸ਼ਾਹ ਸਹਿਜ ਪਾਠ ਸਾਹਿਬ ਆਰੰਭ ਕੀਤੇ ਸਨ। ਸੋ ਆਪ ਜੀ ਦੀ ਕਿਰਪਾ ਦੁਆਰਾ ਗੁਰਬਾਣੀ ਆਦਿ ਤੋਂ ਮੱਧ ਮਰਦ ਅੰਤ ਤੱਕ ਸੰਪੂਰਨ ਭੋਗ ਪਾਏ ਗਏ ਹਨ। ਸੱਚੇ ਪਾਤਸ਼ਾਹ ਉਪਰੰਤ ਕਲ ਯੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਇ ਧਿਆਨ ਦੇ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਪਾਵਨ ਹਜ਼ੂਰੀ ਅੰਦਰ ਸ਼ੁਭ ਕੀਰਤਨ ਹੋਇਆ। ਸੱਚੇ ਪਾਤਸ਼ਾਹ ਕਥਾ ਵਿਚਾਰਾਂ ਹੋਈਆਂ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਜਿਹਾ ਜੀ ਲਿਖਿਆ ਤੇਹਾ ਹੁਕਮ ਕਮਾਹੇ, ਕੱਲੇ ਆਵੇ ਨਾਨਕਾ ਸਦੇ ਉਠੀ ਜਾਹੇ। ਸਗਲ ਦਵਾਰ ਕੋ ਛਾੜ ਕੇ ਗਇਓ ਤਿਹਾਰ ਦੁਆਰ, ਬਾਈ ਗਏ ਕੀ ਲਾਜ ਅਸ ਗੋਬਿੰਦਾਸ ਤੁਹਾਰ। ਕਾਮ ਧੇਨ ਪਾਰਜਾਤ ਹਰ ਹਰ ਰੁਖ, ਨਾਨਕ ਸ਼ਰਨ ਗਹੀ ਸੁਖ ਸਾਗਰ। ਜਨਮ ਮਰਨ ਫਿਰ ਗਰਭ ਨਾ ਤੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਗੁਲਾਬ ਸਿੰਘ ਜੀ ਸਨ of Mohan Lal ji. ਬਾਪੂ ਜੀ ਦਾ ਸਫ਼ਰ ਆ ਜਿਹੜਾ supneya da ghar 'ਚ ਸਿਰਫ ਦੋ ਦਿਨਾਂ ਦਾ ਸੀ। ਸਿਰਫ ਦੋ ਦਿਨ ਗੁਲਾਬ ਸਿੰਘ ਜੀ ਨੇ supneya da ghar 'ਚ ਬਤੀਤ ਕੀਤੇ। ਸੋਲਾਂ ਨੌ ਵੀਹ ਸੌ ਚੌਵੀ ਨੂੰ ਲੈ ਕੇ ਆਏ ਤੇ ਅਠਾਰਾਂ ਨੌ ਵੀਹ ਸੌ ਚੌਵੀ ਨੂੰ ਅਕਾਲ ਚਲਾਣਾ ਕਰ ਗਏ। ਤੇ ਇਹ ਦੋ ਦਿਨਾਂ ਦੇ ਵਿੱਚ ਜਿਹੜੀ ਸਾਡੀ ਸਾਂਝ ਬਾਪੂ ਗੁਲਾਬ ਸਿੰਘ ਜੀ ਦੇ ਨਾਲ ਪਈ, ਕਿਸੇ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ ਵੀ ਇੱਥੇ ਇੱਕ ਬਜ਼ੁਰਗ ਪਿਆ, ਹਾਲਤ ਬਹੁਤ ਮਾੜੀ ਆ, ਨਾਮ ਆਪਣਾ ਗੁਲਾਬ ਸਿੰਘ ਦੱਸਦਾ। ਅਸੀਂ ਜਾ ਪਹੁੰਚੇ, ਬਾਪੂ ਜੀ ਦੀ ਹਾਲਤ ਦੇਖੀ, ਵਧੀਆ ਗੱਲਾਂ ਮਾਰਦਾ ਸੀ ਬਾਪੂ, ਪਰ ਛਾਤੀ 'ਚੋਂ ਆਵਾਜ਼ ਬਹੁਤ ਆਉਂਦੀ ਸੀ, ਰੇਸ਼ਾ ਭਰਿਆ ਪਿਆ ਸੀ, ਧੌਣ ਆਕੜੀ ਪਈ ਸੀ, ਇੱਕ ਧੌਣ ਦੀ ਇੱਕ ਸਾਈਡ ਤੇ ਗੰਢ ਜੀ ਬਣੀ ਹੋਈ ਸੀ, ਲੱਤ ਟੁੱਟੀ ਹੋਈ ਸੀ।
ਤੇ ਇੱਕ ਹੱਡੀਆਂ ਦੀ ਮੁੱਠ, ਚਾਲੀ ਪੰਤਾਲੀ ਕਿਲੋ ਦਾ ਉਹ ਸਰੀਰ ਉੱਥੇ ਪਿਆ, ਸ਼ਾਇਦ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਤੇ ਅਸੀਂ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ। ਬੜੀਆਂ ਹੌਸਲੇ ਨਾਲ ਗੱਲਾਂ ਕਰ ਰਿਹਾ ਸੀ, ਦੱਸ ਰਿਹਾ ਸੀ ਵੀ ਮੈਂ ਡੈਰੀ ਦਾ ਕੰਮ ਕਰਦਾ ਪਮਾਲ, ਮੈਂ ਜੀਤੂ ਦੀ ਡੈਰੀ 'ਤੇ ਕੰਮ ਕਰਦਾ ਸੀ, ਮੈਂ ਟਰੱਕ ਵੀ ਚਲਾਇਆ ਪਹਿਲਾਂ, ਮੈਂ ਆਹ ਕੀਤਾ। ਪਿੰਡ ਵੀ ਦੱਸਦਾ ਸੀ ਬਾਪੂ ਵੀ ਮੇਰਾ ਪਿੰਡ ਆ ਜਿਹੜਾ ਉਹ ਦਰੌਦੀ ਪਿੰਡ ਆ, ਮੇਰੇ ਪਿੰਡ ਹਰਿਆਣੇ ਦੇ ਵਿੱਚ ਪੈਂਦਾ, ਨਰਵਾਣਾ ਜ਼ਿਲ੍ਹਾ ਵਾ ਅਤੇ ਜੀਂਦ ਦੇ ਕੋਲੇ ਹਰਿਆਣੇ 'ਚ ਪੈਂਦਾ ਦਰੌਦੀ। ਪਰ ਅਸੀਂ ਬਾਪੂ ਜੀ ਨੂੰ ਲੈ ਆਏ, ਲਿਆ ਕੇ ਬਾਪੂ ਦਾ ਇਸ਼ਨਾਨ ਪਾਣੀ ਕਰਾਇਆ, ਹਸਪਤਾਲ ਦਾਖਲ ਕਰਾਤਾ। ਤੁਰੰਤ ਹੀ ਹਰਿਆਣੇ ਜਿਹੜੇ ਸਾਡੇ ਟੀਮ ਮੈਂਬਰ ਉਹਨਾਂ ਨਾਲ ਗੱਲ ਕੀਤੀ, ਦਰੌਦੀ ਪਿੰਡ ਭੇਜਿਆ। ਦਰੌਦੀ ਪਿੰਡ ਵਾਲੇ ਕਹਿੰਦੇ ਨਹੀਂ ਅਸੀਂ ਜਾਣਦੇ ਨਹੀਂ। ਜਦ ਨੂੰ ਉਹਨਾਂ ਦੂਸਰੇ ਦਿਨ ਬਾਪੂ ਚੜ੍ਹਾਈ ਕਰ ਗਿਆ। ਪਿੰਡ ਦੇ ਸਰਪੰਚ ਨਾਲ ਗੱਲ ਕੀਤੀ, ਉਹ ਗੱਲ ਕਰਨ ਨੂੰ ਤਿਆਰ ਨਹੀਂ ਸੀ। ਅਸੀਂ ਫੋਨ ਕਰਿਆ, ਉਹ ਅੱਗੋਂ ਗਾਲੀ ਪਵੇ, ਕਹਿੰਦਾ ਦੋ ਵਾਰੀ ਤੁਹਾਨੂੰ ਦੱਸ ਤਾਂ ਦਿੱਤਾ ਸਾਡੇ ਪਿੰਡ ਦਾ ਨਹੀਂ ਹੈਗਾ। ਅਸੀਂ ਕਿਹਾ ਚਲੋ ਕੋਈ ਪੁਰਾਣਾ ਬੰਦਾ ਦੇਖ ਲਓ, ਤੀਹ ਪੈਂਤੀ ਸਾਲ ਪੁਰਾਣਾ ਨਿਕਲਿਆ ਹੋਵੇ ਪਿੰਡ ਚੋਂ। ਉਹ ਬਾਈ ਨੇ ਫੋਨ ਕੱਟਤਾ। ਦੋ ਤਿੰਨ ਵਾਰ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਸਾਡਾ ਬੰਦਾ ਫੇਰ ਪਿੰਡ ਗਿਆ, ਪਰ ਕਿਸੇ ਨੇ ਵੀ ਹਾਮੀ ਨਹੀਂ ਭਰੀ ਵੀ ਇਹਨੂੰ ਅਸੀਂ ਜਾਣਦੇ ਹਾਂ। ਫਿਰ ਉਹਦਾ ਸਰੀਰ ਉੱਥੇ ਫਰਿੱਜ 'ਚ ਲਾਤਾ, ਅੰਦਰ ਆਪਣੇ ਮੋਰਚਰੀ ਬਣੀ ਹੋਈ ਆ ਹੁਣ, ਉੱਥੇ ਫਰਿੱਜ ਦੇ ਵਿੱਚ ਰੱਖਤਾ। ਚਲੋ ਕੋਈ ਨਾ ਕੋਈ ਤਾਂ ਲੱਭੀਏ, ਕੁਛ ਤਾਂ ਪਤਾ ਲੱਗੇ ਕੌਣ ਸੀ ਇਹ। ਜੀਤੂ ਵੀਰੇ ਦੀ ਡੈਰੀ 'ਤੇ ਗਏ ਪਮਾਲ, ਉਹ ਵੀ ਕਹਿੰਦਾ ਵੀਰੇ ਮੇਰੇ ਕੋਲੇ ਬਹੁਤ ਬੰਦੇ ਆਉਂਦੇ ਆ, ਮੈਨੂੰ ਯਾਦ ਨਹੀਂ ਵੀ ਮੇਰੇ ਨਾਲ ਇਹਦੀ ਕੋਈ ਇੱਦਾਂ ਦੀ ਸਾਂਝ ਨਹੀਂ ਮੈਂ ਜਿਹੜਾ ਤੁਹਾਨੂੰ ਦੱਸ ਸਕਾਂ ਵੀ ਇਹ ਕੌਣ ਸੀ, ਕਿੱਥੋਂ ਸੀ। ਕੁੱਲ ਮਿਲਾ ਕੇ ਬਾਪੂ ਗੁਲਾਬ ਸਿੰਘ ਦਾ ਕੁਛ ਪਤਾ ਨਹੀਂ ਲੱਗਿਆ ਵੀ ਉਹਦੇ ਮਾਪੇ ਕਿੱਥੇ ਸੀ, ਕਿੱਥੇ ਜੰਮਿਆ ਸੀ, ਕਿੱਥੇ ਭੈਣ ਭਰਾ, ਕਿੱਥੇ ਬੱਚੇ ਸੀ, ਕੁਝ ਵੀ ਪਤਾ ਨਹੀਂ ਲੱਗਿਆ। ਤਿੰਨ ਦਿਨ ਬਾਪੂ ਦੀ ਬੋਡੀ ਪਈ ਰਹੀ ਆਪਣਿਆਂ ਦੇ ਇੰਤਜ਼ਾਰ ਦੇ ਵਿੱਚ। ਇੱਕੀ ਤਰੀਕ ਨੂੰ ਅਸੀਂ ਸੰਸਕਾਰ ਕੀਤਾ, ਫਿਰ ਬਾਪੂ ਅਠਾਰਾਂ ਤਰੀਕ ਨੂੰ ਮੌਤ ਹੋਈ ਤੇ ਇੱਕੀ ਤਰੀਕ ਨੂੰ ਸੰਸਕਾਰ ਕਰਿਆ। ਉਹ ਵੀਰ ਡਰਾਈਵਰ ਭਰਾ ਜਿਨ੍ਹਾਂ ਨੇ ਦੱਸਿਆ ਸੀ ਸਾਨੂੰ, ਉਹਨਾਂ ਨੂੰ ਫੋਨ ਕੀਤਾ, ਉਹ ਆਪਣੇ ਬਣ ਕੇ ਆ ਖੜੇ ਨਾਲ ਪੰਜ ਸੱਤ ਜਾਣੇ। ਅਸੀਂ ਰਲ ਕੇ ਬਾਪੂ ਦਾ ਆਖਰੀ ਸਫ਼ਰ ਪੂਰਾ ਕੀਤਾ ਤੇ ਅੱਜ ਆਪਾਂ ਸਾਰੇ ਬਾਪੂ ਦੀ ਆਖਰੀ ਅਰਦਾਸ 'ਚ, ਅੰਤਿਮ ਅਰਦਾਸ 'ਚ ਸ਼ਾਮਲ ਹੋਏ। ਹਮੇਸ਼ਾ ਆਪਾਂ ਗੱਲ ਕਰਦੇ ਹਾਂ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਸਮੇਂ-ਸਮੇਂ ਤੇ ਇਸ ਦੁਨੀਆ ਤੋਂ ਅਲਵਿਦਾ ਆਖ ਕੇ ਤੁਰੇ ਜਾਂਦੇ ਆ, ਕਿਉਂਕਿ ਉਹਨਾਂ ਦੀ ਹਾਲਤ ਹੀ ਬਹੁਤ ਮਾੜੀ ਹੁੰਦੀ ਹੈ। ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਸੌ ਪਰਸੈਂਟ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਜਿਹੜਾ ਸਾਡੇ ਕੋਲੇ ਬਿਲਕੁਲ ਤੰਦਰੁਸਤ ਆਇਆ ਹੋਵੇ। ਸਾਰੇ ਦੇ ਸਾਰੇ ਮਰੀਜ਼ ਹੁੰਦੇ ਆ ਤੇ ਬਾਹਲੇ ਜ਼ਿਆਦਾ ਕ੍ਰਿਟੀਕਲ ਹੁੰਦੇ ਆ, ਜਿਨ੍ਹਾਂ ਦੀ ਹਾਲਤ ਇੰਨੀ ਮਾੜੀ ਹੁੰਦੀ ਆ ਵੀ ਉਹ ਆਪਣੀ ਸੋਝੀ ਵੀ ਨਹੀਂ ਹੁੰਦੀ ਉਹਨਾਂ ਨੂੰ, ਤਾਂ ਫਿਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਮੈਂਬਰ ਇਸ ਦੁਨੀਆ ਤੋਂ ਅਲਵਿਦਾ ਆਖ ਜਾਂਦੇ ਆ। ਪਿਛਲੇ ਅੱਠ ਸਾਲਾਂ ਦੇ ਵਿੱਚ ਆਪਣੇ ਕੋਲੋਂ supneya da ghar ਤੋਂ ਕਰੀਬ ਸੱਤ ਸੌ ਮੈਂਬਰ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਿਆ। ਉਹਨਾਂ ਦੇ ਅੰਤਮ ਸੰਸਕਾਰ ਇਸ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ 'ਚ ਕੀਤੇ ਗਏ। ਇਹਨਾਂ ਹੱਥਾਂ ਦੇ ਨਾਲ ਉਹ ਸੇਵਾ ਮਹਾਰਾਜ ਲੈ ਰਹੇ ਨੇ। ਉਹਨਾਂ ਦੇ ਅਸਤ, ਉਹਨਾਂ ਦੇ ਫੁੱਲ ਚੁੱਕ ਕੇ ਕਟਾਣਾ ਸਾਹਿਬ ਗੁਰੂ ਘਰ ਜਲ ਪ੍ਰਵਾਹ ਕਰਕੇ ਆਈਦੇ ਆ ਤੇ ਆਪਣੇ ਸ- ਗੁਰੂ ਘਰਾਂ ਦੇ ਵਿੱਚ ਸਹਿਜ ਪਾਠ ਪ੍ਰਕਾਸ਼ ਕਰਾ ਕੇ ਉਹਦੇ ਭੋਗ ਪਾਈਦੇ ਆ। ਤੇ ਆਪਾਂ ਸਾਰੇ ਵਡਭਾਗੇ ਆ ਵੀ ਇਹਨਾਂ ਦੇ ਆਪਣੇ ਬਣਨ ਦੇ ਕਾਬਲ ਹੋਏ ਆ, ਆਪਾਂ ਇਹਨਾਂ ਦੇ ਰਿਸ਼ਤੇਦਾਰ ਬਣ ਪਾਉਂਦੇ ਆ। ਜਿੱਥੇ ਬਾਪੂ ਜੋਰਾ ਸਿੰਘ ਜੀ ਆਪਣਾ ਫਰਜ਼ ਕੀਰਤਨੀਆ ਸਿੰਘ ਦਾ ਨਿਭਾਉਂਦੇ ਨੇ, ਉੱਥੇ ਗ੍ਰੰਥੀ ਸਿੰਘ ਆਪਣਾ ਉੱਧਰਲੇ ਗੁਰੂ ਘਰ ਦੇ ਵਿੱਚ ਵੀ ਇਸੇ ਤਰ੍ਹਾਂ ਕੀਰਤਨ ਹੁੰਦਾ। ਇਹ ਗ- ਆਪਾਂ ਭਾਗਾਂ ਵਾਲੇ ਆ ਵੀ ਗੁਰੂ ਨੇ ਸਾਨੂੰ ਇਹ ਸੇਵਾ ਬਖਸ਼ੀ ਆ, ਜਿਨ੍ਹਾਂ ਦਾ ਕੋਈ ਨਹੀਂ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਿਧਰਿਆਂ ਦੀ ਧਿਰ ਬਣਨ ਦਾ ਸਾਨੂੰ ਮੌਕਾ ਦਿੱਤਾ। ਨਹੀਂ ਤਾਂ ਸਾਡੀ ਔਕਾਤ ਇੰਨੀ ਨਹੀਂ ਸੀ ਵੀ ਅਸੀਂ ਆਪਣਿਆਂ ਨੂੰ ਵੀ ਸਹਾਰਾ ਦੇ ਸਕੀਏ। ਸੱਤ ਬਗਾਨਿਆਂ ਨੂੰ ਕੌਣ ਆਪਦੇ ਘਰੇ ਲਿਆ ਕੇ ਰੱਖ ਸਕਦਾ? ਇਹ ਤਾਂ ਮੇਰੇ ਪਾਤਸ਼ਾਹ ਦੀ ਕਿਰਪਾ, ਉਹ ਘਰ ਬਣਾ ਕੇ ਦਿੱਤਾ, ਉਹ ਛੱਤ ਦਿੱਤੀ, ਉਹ ਲੀੜਾ ਕੱਪੜਾ, ਦਵਾਈ ਦਾਰੂ ਦਿੱਤੀ, ਹਰ ਇੱਕ ਚੀਜ਼ ਉੱਥੇ ਮੁਹੱਈਆ ਕਰਾਈ। ਸਾਡੀ ਕਲਯੁਗੀਆਂ ਦੀ ਡਿਊਟੀ ਲਾਤੀ ਵੀ ਅਸੀਂ ਚੱਕ ਚੱਕ ਲਈ ਆਉਂਦੇ ਹਾਂ। ਨਹੀਂ ਕੌਣ ਲਿਆਉਂਦਾ? ਕਿਹੜਾ ਜਾ ਕੇ ਗੁਲਾਬ ਸਿੰਘ ਨੂੰ ਪੁੱਛਦਾ ਮੰਡੀ 'ਚ ਪਏ ਨੂੰ ਵੀ ਬਾਪੂ ਚੱਲ ਤੂੰ ਮੇਰੇ ਨਾਲ ਚੱਲ, ਮੇਰੇ ਘਰੇ ਚੱਲ, ਚੱਲ ਮੈਂ ਤੇਰਾ ਇਲਾਜ ਕਰਾਉਣਾ, ਤੂੰ ਮੇਰੇ ਕੋਲ ਰਹਿ। ਕੋਈ ਨਹੀਂ ਕਰਦਾ ਭਾਈ, ਅਸੀਂ ਵੀ ਨਹੀਂ ਸੀ ਕਰਦੇ। ਇਹ ਹੋ ਰਿਹਾ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਇਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਸੱਚੇ ਪਾਤਸ਼ਾਹ ਦੀ ਮਿਹਰ ਆ ਵੀ ਜਿਹੜਾ ਆਪਣੇ ਨਗਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਘਰ ਬਣਿਆ, ਜਿੱਥੇ ਇਹਨਾਂ ਬੇਆਸਰਿਆਂ ਨੂੰ ਆਸਰਾ ਮਿਲ ਰਿਹਾ, ਜਿੱਥੇ ਇਹਨਾਂ ਨਿਧਰਿਆਂ ਨੂੰ ਧਿਰ ਬਣ ਕੇ ਆਪਾਂ ਉਹਨਾਂ ਦੇ ਨਾਲ ਖੜਦੇ ਹਾਂ, ਉਹਨਾਂ ਦੇ ਆਖਰੀ ਸਮੇਂ ਤੱਕ ਆਪਾਂ ਉਹਨਾਂ ਦੀਆਂ ਅਰਦਾਸਾਂ ਦੇ ਵਿੱਚ ਆ ਕੇ ਜੁੜਦੇ ਹਾਂ। ਬਹੁਤ ਧੰਨਵਾਦ ਆ ਨਗਰ ਨਿਵਾਸੀ ਬੀਬੀਆਂ ਭੈਣਾਂ ਦਾ, ਵੀਰਾਂ ਦਾ, ਜਿਹੜੇ ਇਸ ਤਰ੍ਹਾਂ ਦੇ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਆਖਰੀ ਅਰਦਾਸ, ਅੰਤਿਮ ਅਰਦਾਸਾਂ ਦੇ ਵਿੱਚ ਆ ਕੇ ਸਾਡੇ ਨਾਲ ਖੜਦੇ। ਤੇ ਬਾਪੂ ਗੁਲਾਬ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ ਆਪਾਂ ਅਰਦਾਸ ਕਰੀਏ। ਗੁਰੂ ਸਾਹਿਬ ਸੱਚੇ ਪਾਤਸ਼ਾਹ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਜਿਹੜੇ ਵੀ ਬਾਪੂ ਦੇ ਪਰਿਵਾਰਕ ਮੈਂਬਰ ਜਿੱਥੇ ਵੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਇੰਨੀ ਕੁ ਸਮੱਤ ਬਖਸ਼ਣ ਵੀ ਉਹ ਕਿਤੇ ਨਾ ਕਿਤੇ ਪਿੱਛੇ ਮੁੜ ਕੇ ਜ਼ਰੂਰ ਦੇਖਣ, ਪਤਾ ਤਾਂ ਕਰਨ ਸਾਡਾ ਗਿਆ ਕਿੱਥੇ ਆ, ਹੋਇਆ ਕੀ ਸੀ। ਇਹ ਸਾਰੀਆਂ ਜਿਹੜੀਆਂ ਜ਼ਿੰਦਗੀ ਦੀਆਂ ਦੌੜ ਭੱਜਾਂ ਵਾਂ, ਉਹਦੇ ਵਿੱਚ ਅਸੀਂ ਬਹੁਤ ਕੁਛ ਪਿੱਛੇ ਛੱਡਦੇ ਜਾ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਸਾਨੂੰ ਦੂਜਿਆਂ ਦਾ ਸਾਥ ਇਸੇ ਤਰ੍ਹਾਂ ਬਖਸ਼ਣ, ਅਸੀਂ ਸੇਵਾ ਕਰਨ ਦੇ ਕਾਬਿਲ ਬਣੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਓ
ਬੋਲੇ ਸੋ ਨਿਹਾਲ।
ਓ ਓ ਓ।
ਬਸ। ਚੱਲ।